ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਗੁਰਦੁਆਰਾ ਸ਼ਿਕਾਰ ਘਾਟ ਦਾ ਇਤਿਹਾਸ। ਸਿਆਲਕੋਟ ਦਾ ਵਸਨੀਕ ਭਾਈ ਮੂਲਾ ਖੱਤਰੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਦਾ ਸੇਵਕ ਸੀ। ਗੁਰੂ ਮਹਾਰਾਜ ਤੋਂ ਆਗਿਆ ਲੈ ਕੇ ਆਪਣੇ ਘਰ ਜਾਣ, ਪਿੰਡ ਸਿਆਲਕੋਟ ਜਾਣ ਵਾਸਤੇ ਚਲਾ ਗਿਆ ਸੀ। ਕੁਝ ਦਿਨ ਬਾਅਦ ਭਜਨ ਬੰਦਗੀ ਕਰਦਾ ਰਿਹਾ, ਆਪੇ ਫਿਰ ਮੋਹ ਮਾਇਆ ਵਿੱਚ ਪੈ ਗਿਆ। ਜਾਣੀ ਜਾਣ ਸਤਿਗੁਰੂ ਜੀ ਨੂੰ ਚੇਤਾ ਆਇਆ ਕਿ ਆਪਣਾ ਜੋ ਸੇਵਕ ਸੀ, ਉਹ ਅਜੇ ਤੱਕ ਘਰੋਂ ਵਾਪਸ ਨਹੀਂ ਆਇਆ, ਆਪਾਂ ਚੱਲ ਕੇ ਉਸ ਨੂੰ ਲੈ ਕੇ ਆਉਣਾ ਹੈ। ਗੁਰੂ ਮਹਾਰਾਜ ਨੇ ਭਾਈ ਬਾਲਾ ਤੇ ਮਰਦਾਨਾ ਜੀ ਨੂੰ ਨਾਲ ਲੈ ਕੇ ਮੂਲਾ ਖੱਤਰੀ ਦੇ ਪਿੰਡ ਗਏ। ਘਰ ਜਾ ਕੇ ਆਵਾਜ਼ ਮਾਰਨਾ ਕੀਤੀ, "ਮੂਲਾ ਖੱਤਰੀ ਜੀ ਘਰ ਵਿੱਚ ਹੈ?" ਅੰਦਰੋਂ ਆਵਾਜ਼ ਆਉਂਦੀ ਹੈ, ਇੱਕ ਮਾਈ ਦੀ ਆਵਾਜ਼ ਆਉਂਦੀ ਹੈ, ਉਹ ਕਹਿੰਦੀ ਹੈ, "ਘਰ ਵਿੱਚ ਨਹੀਂ ਹੈ।" ਦੁਬਾਰਾ ਫਿਰ ਇੱਕ ਵਾਰੀ ਧੰਨ ਸ਼੍ਰੀ ਗੁਰੂ ਨਾਨਕ ਦੇਵ ਜੀ ਨੇ ਆਵਾਜ਼ ਮਾਰਨਾ ਕੀਤੀ, "ਮੂਲਾ ਖੱਤਰੀ ਜੀ ਘਰ ਵਿੱਚ ਹੋ?" ਮਾਈ ਨੇ ਫਿਰ ਆਵਾਜ਼ ਦਿੱਤੀ ਕਿ ਉਹ ਘਰ ਵਿੱਚ ਨਹੀਂ ਹੈ। ਸ਼੍ਰੀ ਗੁਰੂ ਨਾਨਕ ਦੇਵ ਜੀ ਮਹਾਰਾਜ ਨੇ ਆਖਿਆ, "ਨਹੀਂ ਤਾਂ ਹੈ ਹੀ ਨਹੀਂ।" ਐਸਾ ਭਾਣਾ ਵਰਤ ਗਿਆ ਕਿ ਮੂਲੇ ਖੱਤਰੀ ਨੂੰ ਜਿੱਥੇ ਲੁਕਿਆ ਸੀ, ਸੱਪ ਲੜ ਕੇ ਉਸ ਦੀ ਮੌਤ ਹੋ ਜਾਂਦੀ ਹੈ ਅਤੇ ਫਿਰ ਉਹ ਜੂਨਾਂ ਵਿੱਚ ਪੈ ਜਾਂਦੇ ਹਨ। 10ਵੇਂ ਜਾਮੇ ਵਿੱਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਨੇ ਜਦੋਂ ਸਹੇ ਖਰਗੋਸ਼ ਦੀ ਜੂਨ ਵਿੱਚ ਪਏ ਭਾਈ ਮੂਲਾ ਖੱਤਰੀ ਦਾ ਸ਼ਿਕਾਰ ਕਰਕੇ ਉਸੇ ਵਿੱਚੋਂ ਭਾਈ ਮੂਲਾ ਖੱਤਰੀ ਨੂੰ ਪ੍ਰਗਟ ਕੀਤਾ ਅਤੇ ਸੰਗਤਾਂ ਨੂੰ ਦਰਸ਼ਨ ਕਰਵਾਏ। ਸੋ ਪਹਿਲੀ ਪਾਤਸ਼ਾਹੀ ਦੇ ਕੀਤੇ ਹੋਏ ਬਚਨ 10ਵੇਂ ਜਾਮੇ 'ਚ ਧੰਨ ਸ਼੍ਰੀ ਗੁਰੂ ਗੋਬਿੰਦ ਸਿੰਘ ਜੀ ਮਹਾਰਾਜ ਵੇਲੇ ਪੂਰਨ ਹੋਏ। ਇਹ ਹੈ ਇਤਿਹਾਸ ਗੁਰਦੁਆਰਾ ਸ਼ਿਕਾਰ ਘਾਟ ਜੀ ਦਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।